AroosaAlam ਦੀਆਂ ਗੱਲਾਂ ਆਮ ਚੱਲਦੀਆਂ ਨੇ, ਤੁਸੀਂ ਕਦੇ ਦੇਖਿਆ ਅਰੂਸਾ ਆਲਮ ਨੂੰ ਸਿਸਵਾਂ ਚ ਆਉਂਦਿਆਂ ਜਾਂ ਕੋਠੀ ਚ ਆਉਂਦਿਆਂ?
ਸੀਐਮ ਰੈਜ਼ੀਡੈਂਸ ਦੇ ਵਿੱਚ ਅੰਦਰ ਉਹਨਾਂ ਦੇ ਜਿੱਥੇ ਪ੍ਰੈਸ ਕਾਨਫਰੰਸ ਹੋਣੀ ਸੀ, ਬਾਹਰ ਹਾਲ ਹੈ, ਉੱਥੇ ਜਾਣ ਲੱਗਿਆ ਤੇ ਉੱਥੇ ਮੈਡਮ ਅਰੂਸਾ ਆਲਮ ਬੈਠੇ। ਕੈਪਟਨ ਅਮਰਿੰਦਰ ਸਿੰਘ ਦੇ ਉਲਟ ਕੂੜ ਪ੍ਰਚਾਰ ਕੀਤਾ, ਉਹ ਸਭ ਤੋਂ ਵੱਧ ਆਉਂਦੇ ਸੀ, ਬਿਨ ਨਾਗਾ ਆਉਂਦੇ ਸੀ ਤੇ ਬਾਹਰ ਵੀ ਐ ਖੋਲਦੇ ਸੀ ਲੱਤ ਮਾਰ ਕੇ। ਜਿਹਨੂੰ ਵੱਡੇ ਵੜ ਨਹੀਂ ਦਿੱਤਾ ਜਾਂਦਾ ਸੀ ਉਹ ਮੁੱਖ ਮੰਤਰੀ ਬਣ ਗਿਆ। ਵੇਖੋ ਕਮਾਲ, ਵੇਖੋ ਰੱਬ ਦੇ।
ਅੱਛਾ, ਸੀਐਮ ਚੰਨੀ ਨੂੰ ਵੜਨ ਨਹੀਂ ਦਿੰਦੇ।
ਅੱਠ ਸੈਕਟਰ ਗੁਰਦੁਆਰਾ ਸਾਹਿਬ 'ਚ ਇੱਕ ਅਰਦਾਸ ਹੋਈ ਸੀ, ਉਸ ਅਰਦਾਸ ਦਾ ਤੁਸੀਂ ਪਤਾ ਕਰਵਾ ਲਿਓ ਵੀ ਉਸ ਅਰਦਾਸ ਅਰਦਾਸੀ ਕੌਣ ਕੌਣ ਸੀਗੇ ਤੇ ਅਰਦਾਸ ਸ਼ਾਮਲ ਕੌਣ ਕੌਣ ਸੀ, ਸਭ ਪਤਾ ਲੱਗ ਜੂ।
ਮਕਸਦ ਕੀ ਸੀ ਅਰਦਾਸ ਦਾ?
ਅਰਦਾਸ ਕਰਨ ਦੀ ਆਪਾਂ ਇਕੱਠੇ ਆ, ਇਹਦੇ ਉਲਟ। ਜਿਨ੍ਹਾਂ ਨੂੰ ਕੈਪਟਨ ਅਮਰਿੰਦਰ ਸਿੰਘ ਦੇ ਕੋਲੇ ਘਰ ਆਉਣ ਦੀ ਛੂਟ ਸੀ ਸਿਸਵਾਂ ਸੀਐਮ ਰੈਜ਼ੀਡੈਂਸ, ਉਹਨਾਂ ਨੇ ਪ੍ਰੈਸ ਰਿਸੈਪਸ਼ਨ ਬਣਾਈ ਕੈਪਟਨ ਅਮਰਿੰਦਰ ਸਿੰਘ ਦੀ ਵੀ ਆ ਐ ਹੈ ਜੀ, ਆ ਐ ਹੈ ਜੀ, ਆ ਪਚੱਤਰ ਪੱਚੀ ਹੈ ਜੀ, ਆ ਫਲਾਨਾ ਤੱਸੀ ਹੈ ਜੀ, ਆ ਐ ਹੈ। ਤੇ ਬਾਈ ਜੀ, ਤੇ ਹੁਣ ਵੀ ਤਾਂ ਉਹੀ ਸਿਚੁਏਸ਼ਨ ਹੈ ਵੀ ਬੀਜੇਪੀ ਕਿਸਾਨ ਵਿਰੋਧੀ ਹੈ, ਪਰ ਜਦੋਂ ਉਹਨਾਂ ਨੂੰ ਮਿਲ ਲਿਆ ਜਾਂ ਉਹਨਾਂ ਦੀਆਂ ਗੱਲਾਂ ਸੁਣੀਆਂ, ਮੈਨੂੰ ਐ ਮਹਿਸੂਸ ਹੋਇਆ ਵੀ ਉਹ ਬੀਜੇਪੀ ਕਿਸਾਨਾਂ ਦੇ ਹੱਕ 'ਚ ਹੈ।
ਉਹ ਭਾਜਪਾ ਜਿਹਨੇ ਕਿਸਾਨਾਂ ਨੂੰ ਡੇਢ ਸਾਲ ਦਿੱਲੀ ਬਿਠਾਈ ਰੱਖਿਆ, ਲੋਕ ਸੜਕਾਂ ਤੇ ਬੈਠੇ ਰਹੇ, ਲੋਕ ਮਤਲਬ ਉੱਥੇ ਕਿੰਨੀਆਂ ਸੱਤ ਸੌ ਦੇ ਨੇੜੇ ਮੌਤਾਂ ਹੋ ਗਈਆਂ। ਉਸੇ ਭਾਜਪਾ ਦੀ ਐਮਪੀ ਸਾਡੇ ਬਜ਼ੁਰਗ ਬੀਬੀ ਨੂੰ ਕਹਿੰਦੀ ਹੈ ਵੀ ਪੈਸਿਆਂ ਤੇ ਆਉਂਦੀਆਂ, ਦਿਹਾੜੀ ਤੇ ਆਉਂਦੀਆਂ। ਉਹ ਭਾਜਪਾ 'ਚ ਤੁਹਾਡੇ ਲਈ ਚੰਗੀ ਕਿਵੇਂ ਹੋ ਗਈ? ਸਤਿ ਸ਼੍ਰੀ ਅਕਾਲ, ਮਿੱਟੀ ਨਾਲ ਜੁੜੇ ਹੋ ਔਰ ਸਵਾਗਤ ਹੈ ਤੁਹਾਡਾ। ਔਰ ਪੰਜਾਬ ਦੇ ਵਿੱਚ ਸਿਆਸੀ ਭੂਚਾਲ ਹਮੇਸ਼ਾ ਤੌਰ ਤੇ ਚੱਲਦੇ ਰਹਿੰਦਾ, ਕਿਉਂਕਿ ਜੋ ਭਾਜਪਾ ਦਾ ਜੋ ਰਸੂਖ ਹੈ ਉਹ ਪੰਜਾਬ ਦੇ ਵਿੱਚ ਦਿਨ ਬ ਦਿਨ ਵੱਧ ਵੀ ਰਿਹਾ ਔਰ ਕੁਝ ਲੋਕਾਂ ਲਈ ਇਹ ਚਿੰਤਾ ਦਾ ਵਿਸ਼ਾ ਤੇ ਕੁਝ ਲੋਕਾਂ ਲਈ ਆਪਸ਼ਨ ਭਾਜਪਾ ਦਿਖਦੀ ਹੈ ਵੀ ਦੇਸ਼ ਦੇ ਵਿੱਚ ਪਾਵਰ ਦੇ ਵਿੱਚ ਨੇ। ਔਰ ਯੂਪੀ ਦਾ ਜਦੋਂ ਜਦੋਂ ਪੰਜਾਬ ਦੇ ਵਿੱਚ ਗੈਂਗਸਟਰਵਾਦ ਦੀ ਗੱਲ ਕਰਦੇ ਹਾਂ ਤਾਂ ਉਦੋਂ ਫਿਰ ਸਿਰਫ ਯੂਪੀ ਯਾਦ ਆਉਂਦਾ ਵੀ ਯੂਪੀ ਦੇ ਵਿੱਚ ਗੈਂਗਸਟਰਵਾਦ ਖਤਮ ਕੀਤਾ, ਹਾਲਾਂਕਿ ਯੂਪੀ ਮੰਨਿਆ ਪਰਮੰਨਿਆ ਸੀ, ਤਾਂ ਉੱਥੇ ਭਾਜਪਾ ਦੀ ਸਰਕਾਰ ਹੈ। ਸੋ ਇਹੋ ਜਿਹੀਆਂ ਚੀਜ਼ਾਂ ਨੂੰ ਦੇਖ ਕੇ ਲੋਕ ਜ਼ਰੂਰ ਕੋਸ਼ਿਸ਼ ਕਰਦੇ ਨੇ ਕਿ ਨਵੇਂ ਕਿਸੇ ਨਵੀਂ ਕਿਸੇ ਪਾਰਟੀ ਨੂੰ, ਨਵੇਂ ਬੰਦਿਆਂ ਨੂੰ ਮੌਕਾ ਦਿੱਤਾ ਜਾਵੇ। ਔਰ ਭਾਜਪਾ ਇੰਡੀਆ ਦੇ ਲਈ ਨਵੀਂ ਤਾਂ ਨਹੀਂ ਹੈ, ਪਰ ਪੰਜਾਬ ਲਈ ਨਵੀਂ ਜ਼ਰੂਰ ਹੋਏਗੀ। ਔਰ ਹਾਲ ਹੀ ਦੇ ਵਿੱਚ ਫਰੀਦਕੋਟ ਦੇ ਵਿੱਚ ਇੱਕ ਵੱਡਾ ਧਮਾਕਾ ਹੋਇਆ। ਸੰਦੀਪ ਸਿੰਘ ਸਨੀ ਬਰਾੜ, ਜੋ ਕੈਪਟਨ ਅਮਰਿੰਦਰ ਸਿੰਘ ਦੇ ਸੀਐਮ ਰਹਿੰਦੇ, ਉਹਨਾਂ ਦੇ ਓਐਸਡੀ ਸੀਗੇ, ਬਹੁਤ ਨਜ਼ਦੀਕੀ ਮੰਨੇ ਜਾਂਦੇ ਸੀ। ਉਹਨਾਂ ਦੇ ਘਰ ਕੈਪਟਨ ਅਮਰਿੰਦਰ ਸਿੰਘ ਆਉਂਦੇ ਨੇ, ਉਹ ਭਾਜਪਾ ਦੇ ਨਾਲ ਸਨੀ ਬਰਾੜ ਸ਼ਾਮਲ ਹੁੰਦੇ ਨੇ। ਬਹੁਤ ਲੋਕਾਂ ਨੇ ਸਵਾਲ ਵੀ ਚੱਕੇ ਔਰ ਬਹੁਤ ਲੋਕਾਂ ਨੇ ਇਸ ਚੀਜ਼ ਦਾ ਸਵਾਗਤ ਕੀਤਾ। ਸਨੀ ਬਰਾੜ ਸਾਡੇ ਨਾਲ ਰਹਿਣਗੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਖੁੱਲੀਆਂ ਗੱਲਾਂ ਬਾਤਾਂ ਕਰਾਂਗੇ ਉਹਨਾਂ ਦੇ ਪਿਛੋਕੜ ਬਾਰੇ, ਉਹਨਾਂ ਦੀ ਅਗਲੇ ਕੀ ਪਲਾਨ ਨੇ ਔਰ ਭਾਜਪਾ ਬਾਰੇ। ਬਹੁਤ ਬਹੁਤ ਸਵਾਗਤ ਹੈ ਬਾਈ।
Thank you Brar ਸਾਹਿਬ, ਤੁਸੀਂ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ
ਜੀ। ਅੱਛਾ ਬਾਈ, ਕਿਵੇਂ ਜੇ ਲਿਆ ਫੈਸਲਾ ਇਹ? ਕੈਪਟਨ, ਲੋਕ ਕਹਿੰਦੇ ਨੇ ਵੀ ਓਐਸਡੀ ਸੰਦੀਪ ਸਿੰਘ ਸਨੀ ਬਰਾੜ ਕੈਪਟਨ ਅਮਰਿੰਦਰ ਸਿੰਘ ਦਾ ਬਹੁਤ ਵਫਾਦਾਰ ਸੀ, ਕੈਪਟਨ ਅਮਰਿੰਦਰ ਸਿੰਘ ਕਰਕੇ ਲੈ ਲਿਆ ਕਿ ਪਾਰਟੀ ਚੰਗੀ ਲੱਗਦੀ ਹੈ?
ਦੇਖੋ ਬਰਾੜ ਸਾਹਿਬ, ਵੀ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਸਾਹਿਬ ਨੇ ਰਿਜ਼ਾਈਨ ਕਰਤਾ, ਅਠਾਰਾਂ ਸਤੰਬਰ ਨੂੰ ਕੈਪਟਨ ਅਮਰਿੰਦਰ ਸਿੰਘ ਨੇ ਰਿਜ਼ਾਈਨ ਕਰਤਾ ਦੋ ਹਜ਼ਾਰ ਬਾਈ ਦੇ ਵਿੱਚ।
ਹਾਂਜੀ।
ਅਸੀਂ ਬੜੇ ਜਦੋਂ ਉਹ ਇੱਕ ਬੜਾ ਟਰਾਮਾ 'ਚ ਚਲੇ ਗਏ ਵੀ ਕਾਂਗਰਸ ਲਈ ਇੰਨਾ ਕੰਮ ਕੀਤਾ, ਕੈਪਟਨ ਅਮਰਿੰਦਰ ਸਿੰਘ ਨੇ ਕੰਮ ਕੀਤਾ, ਕਿਹੜੀਆਂ ਸਥਿਤੀਆਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੂੰ ਇੱਕਦਮ ਹੀ ਚੀਫ ਮਿਨਿਸਟਰ ਤੋਂ, ਪਾਰਟੀ ਦੀ ਚੀਫ ਮਿਨਿਸਟਰਸ਼ਿਪ ਤੋਂ ਰਿਜ਼ਾਈਨ ਕਰਨਾ ਪੈ ਗਿਆ।
ਲਾ
ਮਤਲਬ it was a trauma for everybody.
ਹੂੰ
ਸ਼ਾਇਦ ਮੀਡੀਆ ਵਾਸਤੇ ਵੀ ਟਰਾਮਾ ਹੋਇਆ। ਇੱਕ ਦਿਨ ਪਹਿਲੇ ਨਿਊਜ਼ ਆਈ ਵੀ ਕੱਲ ਨੂੰ ਸੀਐਮ ਰਿਜ਼ਾਈਨ ਕਰ ਰਹੇ ਆ, ਉਹ ਉਹ ਬੜਾ ਟਰਾਮਾ ਸੀ।
ਹੂੰ
ਚਲੋ ਉਹ ਹੋ ਗਿਆ। ਹੋਣ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਪੀਐਲਸੀ ਇੱਕ ਪਾਰਟੀ ਬਣਾਈ, ਪੰਜਾਬ ਲੋਕ ਕਾਂਗਰਸ।
ਬਿਲਕੁਲ।
ਪੰਜਾਬ ਲੋਕ ਕਾਂਗਰਸ ਦੇ ਵਿੱਚ ਅਸੀਂ ਕੰਮ ਕਰਨਾ ਸ਼ੁਰੂ ਕਰਤਾ। ਇੱਕ ਮਨ ਚ ਦੁਚਿੱਤੀ ਸੀ ਵੀ ਮੈਂ ਦੇਖੋ ਮੈਂ ਮੇਰੇ ਜਿਹੜਾ ਸਾਡਾ ਮੈਂ ਇੱਕ ਫੌਜੀ ਪਿਛੋਕੜ ਨੂੰ ਬਿਲੋਂਗ ਕਰਦਾ, ਮੇਰੇ ਬਾਪ ਮੇਰੇ ਫਾਦਰ ਸਾਹਿਬ ਫੌਜ ਦੇ ਵਿੱਚ ਸੀ, ਸਾਡੀ ਦੂਜੀ ਜਨਰੇਸ਼ਨ ਫੌਜ ਦੇ ਵਿੱਚ ਹੈ।
ਹੂੰ ਹੂੰ ਜੀ। ਹੂੰ
ਇੱਕ ਚੀਜ਼ ਮਨ ਚ ਆਈ ਵੀ ਯਾਰ, ਕਿਉਂਕਿ ਮੇਰੇ ਜਿਹੜੇ ਚਾਚਾ ਜੀ ਸੀ, ਸਾਡਾ ਪਿੰਡ ਸਾਹੋ ਕੇ ਬਰਗਾੜੀ ਦੇ ਜਮਾਂ ਨਾਲ, ਤੁਸੀਂ ਮੇਰੇ ਪਿੰਡ ਚੋਂ ਵੀ ਪਤਾ ਕਰਿਓ, ਸਾਡੇ ਪਰਿਵਾਰ ਬਾਰੇ ਵੀ ਕਿਤੇ ਪਤਾ ਕਰਿਓ, ਅਸੀਂ ਕਿਤੇ ਵੀ ਇਹੋ ਜਿਹੀ ਚੀਜ਼ ਹਮੇਸ਼ਾ ਜੋ, ਕਿਉਂਕਿ ਚਾਚਾ ਜੀ ਦੀ ਆਈਡੀਓਲੋਜੀਕਲੀ ਕਾਂਗਰਸ ਨੂੰ ਵੋਟ ਪਾਉਂਦੀ ਸੀ, ਘਰ ਦੇ ਵਿੱਚ ਆਈਡੀਓਲੋਜੀਕਲੀ ਕਾਂਗਰਸ ਆ ਗਈ, ਅਸੀਂ ਕਾਂਗਰਸ ਦੇ ਵਿੱਚ ਕਾਂਗਰਸ ਆਈਡੀਓਲੋਜੀ ਨਾਲ ਆਪਦੇ ਆਪ ਨੂੰ ਡਿਵੈਲਪ ਹੋਏ।
ਹੂੰ
ਕੈਪਟਨ ਅਮਰਿੰਦਰ ਸਿੰਘ ਦੋ ਹਜ਼ਾਰ ਦੋ ਚ ਦੋ ਹਜ਼ਾਰ ਚ ਪੀਪੀਸੀਸੀ ਦੇ ਪ੍ਰੈਜ਼ੀਡੈਂਟ ਬਣਦੇ,
ਹੂੰ
ਪੀਪੀਸੀਸੀ ਦੇ ਪ੍ਰਧਾਨ ਬਣਦੇ ਆ। ਮੈਂ ਉਦੋਂ ਆਪਦਾ ਕਾਲਜ ਪਾਸ ਆਊਟ ਕਰਕੇ ਤੇ ਮੈਂ ਬਾਈ ਤੇਈ ਸਾਲਾਂ ਦਾ ਸੀਗਾ ਜਦੋਂ ਪੀਪੀਸੀ ਪ੍ਰਧਾਨ ਬਣਦੇ ਆ, ਤੇ ਉਦੋਂ ਉਹਨਾਂ ਨਾਲ ਦਵਿੰਦਰ ਬੱਬੂ ਜਿਹੜੇ ਉਸ ਵੇਲੇ ਪੰਜਾਬ ਯੂਥ ਕਾਂਗਰਸ ਦੇ ਪ੍ਰਧਾਨ ਹੁੰਦੇ ਸੀਗੇ, ਉਹ ਜਦੋਂ ਮਾਘੀ ਦੇ ਮੇਲੇ ਤੇ ਜਾ ਰਹੇ ਸੀ, ਸਾਡੇ ਕੋਲ ਰਾਤ ਇੱਥੇ ਰੁਕ ਕੇ ਗਏ। ਉਦੋਂ ਬਾਅਦ ਮੈਂ ਯੂਥ ਕਾਂਗਰਸ ਕੰਮ ਕਰਨਾ ਸ਼ੁਰੂ ਕਰ ਯੂਥ ਕਾਂਗਰਸ ਕੰਮ ਕਰਨਾ ਸ਼ੁਰੂ ਕੀਤਾ। ਕੈਪਟਨ ਅਮਰਿੰਦਰ ਸਿੰਘ ਤੋਂ ਮੈਂ ਦੋ ਹਜ਼ਾਰ ਸਤਾਰਾਂ ਚ ਟਿਕਟ ਵਾਸਤੇ ਬੇਨਤੀ ਕੀਤੀ ਵੀ ਸਰ ਮੈਨੂੰ ਟਿਕਟ ਚਾਹੀਦੀ, ਮੈਂ ਸਾਹਿਬ ਤਾਰ ਸਿੰਘ ਬਰਾੜ ਅਕਾਲੀ ਦਲ ਚ ਚਲੇ ਗਏ ਆ, ਮੈਂ ਆਪਦਾ ਹੱਕ ਸਮਝਦਾ ਵੀ ਮੇਰਾ ਮੇਰਾ ਹੱਕ ਹੈ ਵੀ ਮੈਂ ਫਰੀਦਕੋਟ ਤੋਂ ਟਿਕਟ ਲਵਾਂ, ਕਿਉਂਕਿ ਦੋ ਹਜ਼ਾਰ ਬਾਰਾਂ ਦੇ ਵਿੱਚ ਸਾਹਿਬ ਤਾਰ ਸਿੰਘ ਬਰਾੜ ਨੂੰ ਟਿਕਟ ਮਿਲ ਗਈ ਸੀ।
ਬਿਲਕੁਲ।
ਜੇ ਸੀਨੀਅਰਟੀ ਵੇਖੀ ਜਾਵੇ ਜਾਂ ਜੇ ਗੱਲ ਵੇਖੀ ਜਾਵੇ ਕਿ ਸਾਹਿਬ ਤਾਰ ਸਿੰਘ ਬਰਾੜ ਦੇ ਜਾਣ ਤੋਂ ਬਾਅਦ ਮੈਂ ਆਪਦੇ ਆਪ ਨੂੰ ਸੀਨੀਅਰ ਸਮਝਦਾ ਸੀਗਾ, ਤੇ ਮੈਂ ਆਪਦੀ ਟਿਕਟ ਦੀ ਦਾਅਵੇਦਾਰੀ ਪੇਸ਼ ਕੀਤੀ। ਮੇਰੀ ਟਿਕਟ ਮੈਨੂੰ ਨਾ ਦੇ ਕੇ ਕੈਪਟਨ ਅਮਰਿੰਦਰ ਸਿੰਘ ਨੇ ਟਿਕਟ ਇੱਥੋਂ ਵਿਧਾਇਕ ਰਹੇ ਸਰਦਾਰ ਕੁਸ਼ਲਦੀਪ ਸਿੰਘ ਨੂੰ ਦੇ ਦਿੱਤੀ।
ਹੂੰ
ਮੈਨੂੰ ਕੈਪਟਨ ਅਮਰਿੰਦਰ ਸਿੰਘ ਨੇ ਦਿੱਲੀ ਬੁਲਾਇਆ, ਮੈਨੂੰ ਕਹਿੰਦੇ ਵੀ, ਮੈਂ ਕਿਹਾ ਸਰ ਮੈਂ ਤਾਂ ਤੁਹਾਡੇ ਨਾਲ ਹੈ, ਜੋ ਟਿਕਟ ਮੰਗਣਾ ਮੇਰਾ ਹੱਕ ਹੈ, ਦੇਣਾ ਨਾ ਦੇਣਾ it is all up to you, ਆ ਤੁਸੀਂ ਵੇਖਣਾ।
ਹੂੰ ਹੂੰ
ਮੈਨੂੰ ਉਹਨਾਂ ਨੇ ਮੈਨੂੰ ਕਿਹਾ ਮੈਂ ਮੈਨੂੰ ਤੇਰੀਆਂ ਸਰਵਿਸਿਜ਼ ਚਾਹੀਦੀਆਂ ਬਤੌਰ ਮੇਰਾ ਓਐਸਡੀ।
ਅੱਛਾ।
ਮੈਂ ਸ਼ਾਇਦ ਆ ਬਹੁਤ ਘੱਟ ਲੋਕਾਂ ਨੂੰ ਪਤਾ ਹੋਊਗਾ, ਮੈਂ ਉਹਨਾਂ ਦੇ ਨਾਲ ਨਵੰਬਰ ਦੇ ਵਿੱਚ ਹੀ, ਨਵੰਬਰ ਦੋ ਹਜ਼ਾਰ ਸੋਲਾਂ,
ਹੂੰ
ਉਦੋਂ ਪੀਸੀਸੀ ਪ੍ਰੈਜ਼ੀਡੈਂਟ ਸੀ ਮੈਂ।
ਹੂੰ।